ਅਕਾਲ ਤਖਤ ਸਾਹਿਬ ਕੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਨੇ ਅੱਜ ਰਾਜੋਆਣਾ ਬਲਵੰਤ ਸਿੰਘ ਜੀ ਦੀ ਭਰਾ ਦੀ ਡੈਥ ਤੇ ਉਹ ਆਏ ਸੀ, ਤਿੰਨ ਘੰਟੇ ਦੀ ਪੈਰੋਲ ਮਿਲੀ ਸੀ, ਉਹਦੇ ਤੇ ਵੀ ਇਤਰਾਜ਼ ਕੀਤਾ ਭਾਰਤ ਸਰਕਾਰ ਤੇ ਕਿ ਤਿੰਨ ਘੰਟੇ ਦੀ ਪੈਰੋਲ ਕਿਉਂ ਦਿੱਤੀ ਹੈ। ਔਰ ਦੂਸਰਾ ਉਹਨਾਂ ਨੇ ਕਿਹਾ ਕਿ ਜਲਦੀ ਫੈਸਲਾ ਕਿਉਂ ਨਹੀਂ ਲੈਂਦੇ। ਇਹ ਹਰ ਗੱਲ ਇਸ ਤੋਂ ਪਹਿਲਾਂ ਵੀ ਸਰਕਾਰਾਂ ਰਹੀਆਂ ਨੇ, ਉਹਦੇ ਤੇ ਤੁਸੀਂ ਕਦੇ ਇਤਰਾਜ਼ ਨਹੀਂ ਕੀਤੇ। ਔਰ ਇਹਦੇ 'ਚ ਫਾਂਸੀ ਹੋਈ ਹੋਈ ਆ, ਉਹ ਜਿਹੜੀ ਆ ਫਾਈਲ ਫਾਂਸੀ ਦੀ ਸਜ਼ਾ ਮਾਫ ਕਰਕੇ ਫਿਰ ਇਹ ਉਹਨਾਂ ਦਾ ਕੇਸ ਹੱਲ ਹੋ ਸਕਦਾ। ਉਹ ਜਿਹੜੀਆਂ ਉਸੇ ਦੌਰਾਨ ਹੀ ਭਾਈ ਰਾਜੋਆਣਾ ਬਿਆਨ ਦਿੰਦੇ ਨੇ ਕਿ ਮੈਂ ਮਰੂੰਗਾ, ਫਿਰ ਜਨਮ ਲਊਂਗਾ, ਫਿਰ ਦੁਬਾਰਾ ਮਾਰੂੰਗਾ ਆ ਕੇ। ਇਸ ਤਰ੍ਹਾਂ ਦੀ ਮਾਨਸਿਕਤਾ ਤੇ ਕਿਹੜੀ ਸਰਕਾਰ ਰਹਿਮ ਦੀ ਅਪੀਲ ਸਵੀਕਾਰ ਕਰ ਸਕਦੀ ਹੈ? ਔਰ ਇਸ ਤਰ੍ਹਾਂ ਦੀ ਸੀਨਾਜ਼ੋਰੀ ਔਰ ਇਸ ਤਰ੍ਹਾਂ ਦੇ ਬਿਆਨ ਕੌਮ ਨੂੰ ਕਈ ਵਾਰ ਗਲਤ ਰਸਤੇ ਪਾ ਦਿੰਦੇ ਆ। ਮੇਰੀ ਇਹੀ ਉਹਨਾਂ ਨੂੰ ਪ੍ਰਾਰਥਨਾ ਕਿ ਘੱਟ ਤੋਂ ਘੱਟ ਅਸੀਂ ਇਸ ਗੱਲ 'ਚ ਨਾ ਪਈਏ ਔਰ ਕੌਮ ਨੂੰ ਸਿੱਧਾ ਰਸਤਾ ਦੇਣਾ ਸਰਦਾਰ ਰਘਵੀਰ ਸਿੰਘ ਜੀ ਦਾ ਕੰਮ ਆ, ਔਰ ਇਹ ਜ਼ਰੂਰ ਇਸ ਪਾਸੇ ਧਿਆਨ ਦੇਣਾ ਚਾਹੀਦਾ ਤਾਂ ਕਿ ਸਾਡੀ ਯੂਥ ਜਿਹੜੀ ਆ ਉਹ ਕੁਰਾਹੇ ਨਾ ਪਵੇ। ਔਰ ਜਿਹੜੀਆਂ ਕਨਵਰਸ਼ਨ ਹੋ ਰਹੀਆਂ ਨੇ, ਅੱਜ ਪੰਜਾਬ ਦੇ ਅੰਦਰ ਪੰਜਾਹ ਲੱਖ ਦੇ ਕਰੀਬ ਜਿਹੜੇ ਸਾਡੀ ਆਵਾਮ ਆ ਉਹ ਕ੍ਰਿਸਚੀਅਨਿਟੀ 'ਚ ਜਾ ਚੁੱਕੀ ਹੈ। ਔਰ ਪੰਜਾਬ ਦੀ ਡੈਮੋਗ੍ਰਾਫੀ ਵੀ ਜਿਹੜਾ ਬਹੁਤ ਚਿੰਤਾ ਦਾ ਵਿਸ਼ਾ ਹੈ, ਬਦਲਾਅ, ਭਾਰੀ ਬਦਲਾਅ ਆ ਰਿਹਾ, ਤੇ ਇਸ ਕਰਕੇ ਉਸ ਉਸ ਦੇ ਬਾਰੇ ਗੱਲ ਕਰੀਏ, ਕੌਮ ਉਸ ਤਰਫ ਲੱਗੇ ਔਰ ਸੇਵਾ ਦੇ ਕੰਮ ਉੱਧਰ ਸ਼ੁਰੂ ਕੀਤੇ ਜਾਣ, ਇਹ ਜ਼ਰੂਰੀ ਆ। ਮੇਰੀ ਇਹੀ ਪ੍ਰਾਰਥਨਾ ਕਿ ਇਹਨਾਂ ਇਹ ਅੱਜ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਇਹ ਆਉਣ ਵਾਲੇ ਵੀਹ ਸਾਲ ਬਾਅਦ ਜਿਹੜੀ ਹਾਲਾਤ ਪੰਜਾਬ ਦੇ ਬਣਨੇ ਆ, ਅਸੀਂ ਘੱਟ ਗਿਣਤੀ ਹੋਣਾ ਇੱਥੇ, ਤੇ ਉਸ ਵੇਲੇ ਦੀ ਕੀ ਦਸ਼ਾ ਹੋਏਗੀ ਜਦੋਂ ਕਿ ਬਹੁਤ ਸੰਖਿਅਕ ਚੀਜ਼ ਸਾਡੀ ਇਹ ਦਸ਼ਾ ਹੈਗੀ ਹੈ। ਅਕਾਲ ਤਖਤ ਸਾਹਿਬ ਕੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਨੇ ਅੱਜ ਰਾਜੋਆਣਾ ਬਲਵੰਤ ਸਿੰਘ ਜੀ ਦੀ ਭਰਾ ਦੀ ਡੈਥ ਤੇ ਉਹ ਆਏ ਸੀ, ਤਿੰਨ ਘੰਟੇ ਦੀ ਪੈਰੋਲ ਮਿਲੀ ਸੀ, ਉਹਦੇ ਤੇ ਵੀ ਇਤਰਾਜ਼ ਕੀਤਾ ਭਾਰਤ ਸਰਕਾਰ ਤੇ ਕਿ ਤਿੰਨ ਘੰਟੇ ਦੀ ਪੈਰੋਲ ਕਿਉਂ ਦਿੱਤੀ ਹੈ। ਔਰ ਦੂਸਰਾ ਉਹਨਾਂ ਨੇ ਕਿਹਾ ਕਿ ਜਲਦੀ ਫੈਸਲਾ ਕਿਉਂ ਨਹੀਂ ਲੈਂਦੇ। ਇਹ ਹਰ ਗੱਲ ਇਸ ਤੋਂ ਪਹਿਲਾਂ ਵੀ ਸਰਕਾਰਾਂ ਰਹੀਆਂ ਨੇ, ਉਹਦੇ ਤੇ ਤੁਸੀਂ ਕਦੇ ਇਤਰਾਜ਼ ਨਹੀਂ ਕੀਤੇ। ਔਰ ਇਹਦੇ 'ਚ ਫਾਂਸੀ ਹੋਈ ਹੋਈ ਆ, ਉਹ ਜਿਹੜੀ ਆ ਫਾਈਲ ਫਾਂਸੀ ਦੀ ਸਜ਼ਾ ਮਾਫ ਕਰਕੇ ਫਿਰ ਇਹ ਉਹਨਾਂ ਦਾ ਕੇਸ ਹੱਲ ਹੋ ਸਕਦਾ। ਉਹ ਜਿਹੜੀਆਂ ਉਸੇ ਦੌਰਾਨ ਹੀ ਭਾਈ ਰਾਜੋਆਣਾ ਬਿਆਨ ਦਿੰਦੇ ਨੇ ਕਿ ਮੈਂ ਮਰੂੰਗਾ, ਫਿਰ ਜਨਮ ਲਊਂਗਾ, ਫਿਰ ਦੁਬਾਰਾ ਮਾਰੂੰਗਾ ਆ ਕੇ। ਇਸ ਤਰ੍ਹਾਂ ਦੀ ਮਾਨਸਿਕਤਾ ਤੇ ਕਿਹੜੀ ਸਰਕਾਰ ਰਹਿਮ ਦੀ ਅਪੀਲ ਸਵੀਕਾਰ ਕਰ ਸਕਦੀ ਹੈ? ਔਰ ਇਸ ਤਰ੍ਹਾਂ ਦੀ ਸੀਨਾਜ਼ੋਰੀ ਔਰ ਇਸ ਤਰ੍ਹਾਂ ਦੇ ਬਿਆਨ ਕੌਮ ਨੂੰ ਕਈ ਵਾਰ ਗਲਤ ਰਸਤੇ ਪਾ ਦਿੰਦੇ ਆ। ਮੇਰੀ ਇਹੀ ਉਹਨਾਂ ਨੂੰ ਪ੍ਰਾਰਥਨਾ ਕਿ ਘੱਟ ਤੋਂ ਘੱਟ ਅਸੀਂ ਇਸ ਗੱਲ 'ਚ ਨਾ ਪਈਏ ਔਰ ਕੌਮ ਨੂੰ ਸਿੱਧਾ ਰਸਤਾ ਦੇਣਾ ਸਰਦਾਰ ਰਘਬੀਰ ਸਿੰਘ ਜੀ ਦਾ ਕੰਮ ਆ, ਔਰ ਇਹ ਜ਼ਰੂਰ ਇਸ ਪਾਸੇ ਧਿਆਨ ਦੇਣਾ ਚਾਹੀਦਾ ਤਾਂ ਕਿ ਸਾਡੀ ਯੂਥ ਜਿਹੜੀ ਆ ਉਹ ਕੁਰਾਹੇ ਨਾ ਪਵੇ। ਔਰ ਜਿਹੜੀਆਂ ਕਨਵਰਸ਼ਨ ਹੋ ਰਹੀਆਂ ਨੇ, ਅੱਜ ਪੰਜਾਬ ਦੇ ਅੰਦਰ ਪੰਜਾਹ ਲੱਖ ਦੇ ਕਰੀਬ ਜਿਹੜੇ ਸਾਡੀ ਆਵਾਮ ਆ ਉਹ ਕ੍ਰਿਸਚੀਅਨਿਟੀ 'ਚ ਜਾ ਚੁੱਕੀ ਹੈ, ਔਰ ਪੰਜਾਬ ਦੀ ਡੈਮੋਗ੍ਰਾਫੀ ਵੀ ਜਿਹੜਾ ਬਹੁਤ ਚਿੰਤਾ ਦਾ ਵਿਸ਼ਾ ਹੈ, ਬਦਲਾਅ, ਭਾਰੀ ਬਦਲਾਅ ਆ ਰਿਹਾ, ਤੇ ਇਸ ਕਰਕੇ ਉਸ ਉਸ ਦੇ ਬਾਰੇ ਗੱਲ ਕਰੀਏ, ਕੌਮ ਉਸ ਤਰਫ ਲੱਗੇ ਔਰ ਸੇਵਾ ਦੇ ਕੰਮ ਉੱਧਰ ਸ਼ੁਰੂ ਕੀਤੇ ਜਾਣ, ਇਹ ਜ਼ਰੂਰੀ ਆ। ਮੇਰੀ ਇਹੀ ਪ੍ਰਾਰਥਨਾ ਕਿ ਇਹਨਾਂ ਇਹ ਅੱਜ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਇਹ ਆਉਣ ਵਾਲੇ ਵੀਹ ਸਾਲ ਬਾਅਦ ਜਿਹੜੀ ਹਾਲਾਤ ਪੰਜਾਬ ਦੇ ਬਣਨੇ ਆ, ਅਸੀਂ ਘੱਟ ਗਿਣਤੀ ਹੋਣਾ ਇੱਥੇ, ਤੇ ਉਸ ਵੇਲੇ ਦੀ ਕੀ ਦਸ਼ਾ ਹੋਏਗੀ ਜਦੋਂ ਕਿ ਬਹੁਤ ਸੰਖਿਅਕ ਚੀਜ਼ ਸਾਡੀ ਇਹ ਦਸ਼ਾ ਹੈਗੀ ਹੈ।